ਬੀਜੇਪੀ ਦੇ ਹਲਕਾ ਖਡੂਰ ਸਾਹਿਬ ਤੋਂ ਐਮਪੀ ਸੀਟ ਤੇ ਦਾਅਵੇਦਾਰ ਮਨਦੀਪ ਸਿੰਘ ਮੰਨਾ ਦਾ ਮੱਖੂ ਪਹੁੰਚ ਕੇ ਡੋਰ ਟੂ ਡੋਰ ਕੀਤਾ ਗਿਆ ਪ੍ਰਚਾਰ ਤੇ ਮੱਖੂ ਪਹੁੰਚਣ ਤੇ ਹਲਕਾ ਜੀਰਾ ਤੋਂ ਹਰੀ ਸਿੰਘ ਦੇ ਬੇਟੇ ਸਰਦਾਰ ਅਵਤਾਰ ਸਿੰਘ ਮਿੰਨਾ ਤੇ ਬੀਜੇਪੀ ਦੇ ਪ੍ਰਧਾਨ ਕਾਰਜ ਸਿੰਘ ਆਲਾਵਾਲਾ ਤੇ ਡਾਕਟਰ ਰਜੀਵ ਅਤੇ ਹੋਰ ਸੈਂਕੜੇ ਬੀਜੇਪੀ ਦੀ ਵਰਕਰਾਂ ਨੇ ਮਨਦੀਪ ਸਿੰਘ ਮੰਨਾ ਦਾ ਮੱਖੂ ਪਹੁੰਚਣ ਤੇ ਨਿੱਘਾ ਸਵਾਗਤ ਕੀਤਾ। ਸੈਂਕੜੇ ਦੀ ਵਰਕਰਾਂ ਨਾਲ ਮਨਦੀਪ ਸਿੰਘ ਮੰਨਾ ਨੇ ਮੱਖੂ ਦੇ ਮੇਨ ਬਾਜ਼ਾਰ ਵਿੱਚ ਵਰਕਰ ਮਿਲਣੀ ਕੀਤੀ। ਗਿਆਰਾਂ ਵਜੇ ਸੱਦਰਵਾਲਾ ਮਿਲਣ ਵਾਲਾ ਪੈਲਸ ਵਿੱਚ ਆਪਣੇ ਵਰਕਰਾਂ ਵੱਲੋਂ ਰੱਖੇ ਪ੍ਰੋਗਰਾਮ ਵਿੱਚ ਪਹੁੰਚੇ। ਮਿਲਨ ਪੈਲਸ ਪਹੁੰਚ ਕੇ ਆਪਣੇ ਵਰਕਰਾਂ ਨੂੰ ਸੰਬੋਧਨ ਕੀਤਾ। ਉਹਨਾਂ ਦੇ ਨਾਲ ਹਲਕਾ ਜ਼ੀਰਾ ਤੋਂ ਭਾਜਪਾ ਦੇ ਹਲਕਾ ਇੰਚਾਰਜ ਸਰਦਾਰ ਅਵਤਾਰ ਸਿੰਘ ਮਿੰਨਾ ਤੇ ਮਨਜੀਤ ਰਾਏ ਤੇ ਕਾਰਜ ਸਿੰਘ ਆਲਾਂਵਾਲਾ ਤੇ ਡਾਕਟਰ ਰਜੀਵ ਕੁਮਾਰ ਤੇ ਹੋਰ ਸੈਂਕੜੇ ਵਰਕਰ ਮੌਜੂਦ ਸਨ। ਕੁਝ ਕਿਸਾਨਾਂ ਵੱਲੋਂ ਮੱਖੂ ਪਹੁੰਚਣ ਤੇ ਮਨਦੀਪ ਮੰਨਾ ਦਾ ਸਖਤ ਵਿਰੋਧ ਕੀਤਾ ਗਿਆ। ਡੀਐਸਪੀ ਗੁਰਦੀਪ ਸਿੰਘ, ਐਸਐਚਓ ਮੱਖੂ ਗੁਰਪ੍ਰੀਤ ਸਿੰਘ ਵੱਲੋਂ ਭਾਰੀ ਪੁਲਿਸ ਤੈਨਾਤ ਕਰਕੇ ਸਥਿਤੀ ਨੂੰ ਕੰਟਰੋਲ ਵਿੱਚ ਕੀਤਾ ਗਿਆ ਅਤੇ ਕਿਸਾਨਾਂ ਵੱਲੋਂ ਬੀਜੇਪੀ ਸਰਕਾਰ ਤੇ ਬੀਜੇਪੀ ਦੇ ਵਰਕਰਾਂ ਦੇ ਵਿਰੁੱਧ ਜੰਮ ਕੇ ਨਾਅਰੇਬਾਜ਼ੀ ਕੀਤੀ ਗਈ, ਜਿਸ ਵਿੱਚ ਭਾਰਤੀ ਕਿਸਾਨ ਯੂਨੀਅਨ ਦੇ ਬਲਾਕ ਪ੍ਰਧਾਨ ਲਖਵਿੰਦਰ ਸਿੰਘ ਪੀਰ ਮੁਹੰਮਦ, ਕੁਲਬੀਰ ਸਿੰਘ ਪੀਰ ਮੁਹੰਮਦ ਤੇ ਉਹਨਾਂ ਦੇ ਨਾਲ ਸੈਂਕੜੇ ਕਿਸਾਨ ਯੂਨੀਅਨ ਦੇ ਮੈਂਬਰ ਸਨ। ਆਓ ਦੇਖਦੇ ਹਾਂ ਸਾਡੇ ਪੱਤਰਕਾਰ ਕੁਲਵੰਤ ਸਿੰਘ ਦੀ ਮੱਖੂ ਤੋਂ ਖਾਸ ਰਿਪੋਰਟ।
ਸੱਤ ਸੌ ਲਾਸ਼ ਹੈ, ਸੱਤ ਸੌ ਲਾਸ਼ ਹੈ। ਇਹ ਉਹਨਾਂ ਦੀਆਂ ਰੋਟੀਆਂ ਸੇਕਣ ਦੇ, ਉਹਨਾਂ ਦੀਆਂ ਸਿਵਿਆਂ ਤੇ ਰੋਟੀਆਂ ਤੁਸੀਂ। ਸੋ ਆਈ ਜਾਣ, ਰਹਿਣਾ ਤੇ ਇਸ ਭਾਈਚਾਰੇ ਚ ਨਾ ਰਹਿਣਾ, ਇਹਨਾਂ ਪਿੰਡਾਂ ਦੇ ਹੋਣੇ ਚੋਰੋ। ਅਸੀਂ ਵੋਟਾਂ ਪਾਵਾਂਗੇ, ਤੁਹਾਨੂੰ ਜ਼ਰੂਰ ਪਾਵਾਂਗੇ ਵੀਰੋ। ਉਹ ਵੀਰੇ ਲਾਵਾਂਗੇ ਨਾਰੇ, ਲਾਵਾਂਗੇ ਆਉਣਗੇ ਰਿਸ਼ਤੇਦਾਰਾਂ ਨੂੰ, ਟੈਨਸ਼ਨ ਨਾ ਲਓ ਵੀਰੋ। ਇੱਕ ਗੱਲ ਸੋਚੋ, ਕਿਸੇ ਦੀ ਰੈਲੀ ਹੁੰਦੀ ਆ ਲੀਡਰ ਦੀ ਪਿੰਡ ਦੇ ਵਿੱਚ।
ਜਾ ਰਹੇ ਹਾਂ। ਪਹਿਲੇ ਪੰਜਾਂ ਦੇ ਵਿੱਚ ਆਪਣਾ ਮੁਲਕ ਹੋਊਗਾ। ਫਿਰ ਮੈਂ ਤੁਹਾਨੂੰ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ, ਆਪਣਾ ਇੱਕ ਇੱਕ ਕੀਮਤੀ ਵੋਟ ਆ ਜਿਹੜਾ ਉਹ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਸਰਦਾਰ ਮਨਜੀਤ ਸਿੰਘ ਮੰਨਾ ਜੀ ਨੂੰ ਪਾ ਕੇ ਆਪਾਂ ਕਾਮਯਾਬ ਕਰੀਏ। ਤੁਹਾਡਾ ਬਹੁਤ, ਤੁਸੀਂ ਗਰਮੀ ਦੇ ਵਿੱਚ ਬੈਠੇ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਮੈਂ ਬੇਨਤੀ ਕਰੂੰਗਾ ਸਾਡੇ ਮਨਜੀਤ ਸਿੰਘ ਰਾਏ ਜੀ ਐਡਵੋਕੇਟ ਸਾਹਿਬ, ਉਹ ਤੁਹਾਨੂੰ ਆਪਣੇ ਵਿਚਾਰ ਰੱਖਣਗੇ।
ਇਸ ਇਲੈਕਸ਼ਨ ਮੁਹਿੰਮ ਦੇ ਦਰਮਿਆਨ ਖਡੂਰ ਸਾਹਿਬ ਹਲਕਾ ਲੋਕ ਸਭਾ ਤੋਂ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਸਰਦਾਰ ਮਨਜੀਤ ਸਿੰਘ ਮੰਨਾ ਜੀ, ਉਹਨਾਂ ਦੇ ਨਾਲ।